ਜੀਜਾ ਸਾਲੀ ਤੇ ਡਿੱਗ ਪਿਆ ਲੋਟਣੀ ਖਾ ਕੇ, ਜੀਜਾ ਸਾਲੀ ਤੇ ਡਿੱਗ ਪਿਆ ਲੋਟਣੀ ਖਾ ਕੇ, ਜੀਜਾ ਸਾਲੀ
ਨੂੰ ਲੈ ਗਿਆ ਰੇਲ ਚੜਾ ਕੇ।
ਜੀਜਾ ਸਾਲੀ ਨੂੰ ਲੈ ਗਿਆ ਰੇਲ ਚੜਾ ਕੇ, ਜੀਜਾ ਸਾਲੀ। ਰੱਬ ਵੀ ਖੁਸ਼ ਹੋ ਜਾਂਦਾ ਜਦੋਂ ਇਹ ਬੋਲੇ।
ਕਰਦੀ ਨਾਰ ਬਣਾ ਕੇ
ਗੋਚੀ ਵੇ ਜੀਜਾ, ਕਰਦੀ ਨਾਰ ਬਣਾ ਕੇ ਗੋਚੀ ਵੇ ਜੀਜਾ, ਕਰਦੀ ਨਾਰ ਬਣਾ ਕੇ ਗੋਚੀ ਵੇ ਜੀਜਾ, ਕਰਦੀ ਨਾਰ ਬਣਾ ਕੇ ਗੋਚੀ।
ਬੋਤਾ ਬੰਨ ਵੇ ਸਰਬਣਾ ਵੀਰਾ, ਕਿੱਲੀਆਂ ਰੰਗੀਨ ਗੱਡੀਆਂ।
ਬੋਤਾ ਬੰਨ ਵੇ ਸਰਬਣਾ ਵੀਰਾ, ਕਿੱਲੀਆਂ ਰੰਗੀਨ ਗੱਡੀਆਂ।
ਦੁੱਧ ਦਾ ਛੰਨਾ
ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫਾਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਬਾਰੇ ਦੀਆਂ।
ਸੰਗ ਜਾਵੇ ਬੋਤਾ ਤੇਰੇ ਫੇਰ
ਮੇਰੇ ਵੀਰ ਪੱਟ ਦਾ ਲੱਛਾ ਪਟਵਾਰੀ, ਧੁੱਪੇ ਨੀ ਜ਼ਮੀਨ ਮੀਨ ਦਾ। ਵੀਰ ਪੱਟ ਦਾ ਲੱਛਾ ਪਟਵਾਰੀ, ਧੁੱਪੇ ਨੀ ਜ਼ਮੀਨ ਮੀਨ ਦਾ।
ਭਾਬੀ ਸਿਉਨੇ
ਦੀ ਚੂੜਦੀ ਹਾਰੇ, ਵੀਰ ਮੇਰਾ ਪੱਟ ਦਾ ਲੱਛਾ, ਭਾਬੀ ਸੋਨੇ ਦੀ ਚੂੜਦੀ।
ਵੀਰ ਮੇਰਾ ਖੰਡ ਦੇ ਦਿਨ ਨੇੜੇ, ਭੇਜੀ ਮਾਏ ਚੰਨ ਵੀਰ ਨੂੰ। ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ,
ਭੇਜੀ ਮਾਏ ਚੰਨ ਵੀਰ ਨੂੰ। ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ।
ਵੀਰ ਮੇਰਾ ਖੰਡ ਤੋਂ
ਮੇਰੇ ਰੱਬਾ, ਸਾਡੇ ਸਾਰੀ ਵੇ ਉਮਰ ਦੇ ਤੇ ਵੀਰ ਨਹੀਂ ਮੇਰੇ ਰੱਬਾ, ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ, ਆਪਾਂ ਦੋਵੇਂ ਜਾਵਾਂਗੇ। ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ। ਮਦਾਣੀਆਂ ਮਦਾਣੀਆਂ ਮਦਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ
ਜਠਾਣੀਆਂ। ਮਦਾਣੀਆਂ, ਹਾਇਓ ਮੇਰਾ ਡਾਢੀਆ ਰੱਬਾ,
ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ। ਹਾਇਓ ਮੇਰਾ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ।
ਨੀ ਕੰਤ ਮੇਰੇ ਨੂੰ ਪੜਨਾ ਨਾ ਆਉਂਦਾ, ਮੈਂ ਮਾਰਿਆ ਲਲਕਾਰਾ, ਟਿਊਸ਼ਨ ਰੱਖ ਲੈ ਵੇ। ਪਤਲੀ ਨਾਲ ਦਿਆ ਯਾਰਾ, ਟਿਊਸ਼ਨ ਰੱਖ ਲੈ ਵੇ।
ਪਤਲੀ ਨਾਲ ਦਿਆ ਯਾਰਾ, ਟਿਊਸ਼ਨ ਰੱਖ ਲੈ ਵੇ। ਪਤਲੀ ਨਾਲ ਦਿਆ ਯਾਰਾ, ਰੱਖ ਲੈ ਵੇ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਨੀ ਮੈਂ ਕਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ। ਇੱਕ ਦੋ ਮਿੰਟ ਰਹਿੰਦੇ ਆ।
ਵਸਣਾ ਦੇਵੇ ਸੋਹਣੀ ਭਾਦੋ ਨੂੰ, ਦਿਓਰ ਵਸਣਾ ਦੇਵੇ ਸੋਹਣੀ ਭਾਦੋ ਨੂੰ।
ਹੁਣ ਪਾਓ ਤੁਸੀਂ।
ਮੇਰੇ ਵੀਰ ਦਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ।
ਨਾਲੇ ਰੋਬ ਜਮਾਵਾਂਗੇ, ਨਾਲੇ ਖਾਵਾਂ ਪੀਵਾਂਗੇ, ਨਾਲੇ ਰੋਬ। ਸਤਿ ਸ੍ਰੀ ਅਕਾਲ।
ਭੈਣੋ ਸਾਂਭਗੜ੍ਹ ਦੇ ਵਿੱਚ ਰੱਖਣਾ ਨੀ ਜਿਹੜਾ ਆਪਣੇ ਹੱਲ ਤੋੜ ਜਾਂ ਸਰਕਾਰੇ ਦੱਸਣਾ ਨੀ ਆਪਾਂ ਸਾਰਿਆਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਸਾਰਿਆਂ ਨੇ, ਆਜੋ ਆਜੋ ਸਾਰਿਆਂ ਨੇ, ਖਾੜੇ ਦੇ ਨੱਚਣਾ ਨੀ ਆਪਾਂ ਸਾਰਿਆਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਸਾਰਿਆਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਸਾਰਿਆਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਸਾਰਿਆਂ ਨੇ।
ਓ ਪੰਜੇ ਲਾਈ ਰੇ ਪੰਜ ਕਲਿਆਣਾ, ਪੰਜੇ ਲਾਈ ਰੇ ਪੰਜ ਕਲਿਆਣਾ, ਫੂਲਾ ਫੂਲ ਬੱਜੋ ਪੈਣੀ ਕਾਣੀ ਪਾਖੜਾ ਨਾਥਪੁਰਾ ਨਖਾਣਾ ਨੀ, ਫੂਲਾ ਫੂਲੀ ਕੋਲੋਂ ਕੋਲੀ, ਫੂਲਾ ਫੂਲੀ ਕੋਲੋਂ ਕੋਲੀ, ਜੈਤੋ ਦੇ ਵਿੱਚ ਠਾਣਾ ਵੀ ਰੌਂਤੇ ਦੇ ਵਿੱਚ ਬਣਦੇ ਕੁੰਡੇ, ਟੇਸਣ ਹੈ ਲੁ ਟੇਸਣ ਹੈ ਲੁਧਿਆਣਾ ਵੀ, ਅੰਮ੍ਰਿਤਸਰ ਤਾਂ ਗੁਰਾਂ ਦੀ ਨਗਰੀ, ਉੱਥੇ ਸੀਸ ਨਿਵਾਵਾਂ ਗਾਨੀ ਮਿੱਤਰਾਂ ਦੀ, ਚਾਵਾਂ ਨਾਲ ਹੰਢਾਵਾਂ ਗਾਨੀ ਮਿੱਤਰਾਂ ਦੀ, ਚਾਵਾਂ ਨਾਲ ਹੰਢਾਵਾਂ ਗਾਨੀ ਮਿੱਤਰਾਂ ਦੀ, ਚਾਵਾਂ ਨਾਲ ਹੰਢਾਵਾਂ ਗਾਨੀ ਮਿੱਤਰਾਂ ਦੀ, ਚਾਵਾਂ ਨਾਲ।
ਟਪਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ, ਜੈਤੋ ਦਾ ਕਿਲਾ ਟਪਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ।
ਡੰਗਰ ਵੱਛਾ ਸਾਰਾ ਵੇਚਦਾ, ਡੰਗਰ ਵੱਛਾ ਸਾਰਾ ਵੇਚਦਾ, ਨਾਲੇ ਵੇਚਦੀ ਪੱਟੀ।
ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ, ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ, ਪੱਟੀ ਵੇ ਦਾਰੂ ਪੀਣਿਆ। ਜੇ ਕੁੜੀਏ ਤੂੰ ਬਹੁਤਾ ਬੋਲੀ ਤੈਨੂੰ ਛੱਡਿਓ ਪੇਕੇ, ਜੱਟਾਂ ਨੇ ਦਾਰੂ ਪੀਣੀ ਆ ਪੀਣੀ ਆ ਬਹਿ ਕੇ ਠੇਕੇ, ਜੱਟਾਂ ਨੇ ਦਾਰੂ ਪੀਣੀ ਆ ਪੀਣੀ ਆ ਬਹਿ ਕੇ ਠੇਕੇ।
ਕਾਨੂੰ ਮਾਰਦਾ ਜੱਟਾ
ਲਲਕਾਰੇ ਵੇ ਮੈਂ ਵੀ ਜੱਟੀ ਉਸ ਪਿੰਡ ਦੀ, ਮਾਰੂ ਕੋਟ ਨਾ ਦਿਖਾ ਦੂੰ ਦਿਨੇ ਤਾਰੇ, ਉਸ ਪਿੰਡ ਦੀ ਮਾਰੂ ਟੋਟ ਨਾ
ਮੈਂ ਵੀ ਜੱਟੀ। ਸਾਰੇ ਮਹਿੰਦੀ ਚਿੱਟੀ ਉਸ ਪਿੰਡ ਦੀ।
ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਂਦੀ, ਮਗਰ ਪਰੌਣੇ ਦੇ ਅੰਬ
ਚੁੱਕਦੀ ਜਾਂਦੀ, ਮਗਰ ਪਰੌਣੇ ਦੇ ਅੰਬ ਚੁੱਕਦੀ ਜਾਂਦੀ।
ਦੇ ਗੋਰੀ ਢਿੱਡ ਦੁਖਦੇ ਦੀਆਂ ਕੁੜੀਆਂ ਬਤੌਰ ਸਕੂਟਰ ਨੂੰ, ਖੜੀਆਂ ਰਹਿਣ ਦੇ
ਕੁੜੀਆਂ ਬਤੌਰ ਸਕੂਟਰ ਨੂੰ, ਖੜੀਆਂ ਰਹਿਣ ਦੇ ਕੁੜੀਆਂ ਬਤੌਰ ਸਕੂਟਰ ਨੂੰ, ਖੜੀਆਂ ਰਹਿਣ ਦੇ ਕੁੜੀਆਂ ਬਤੌਰ ਸਕੂਟਰ ਨੂੰ।
ਜਾਂਦੀ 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 ਚੜ ਮੇਰਾ ਸਾਈਕਲ
ਤੇ ਟੱਲੀਆਂ ਵਜਾਉਂਦਾ ਜਾਂਦੀ, ਚੜ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਂਦੀ, ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਦੋਂ ਜਵਾਨੀ ਜੋਰ ਸੀ ਵੇ ਜ਼ਾਲਮਾ, ਜੰਜਰੀ ਵਰਗਾ ਬੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਣ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਣ ਮੋਰ ਸੀ ਵੇ ਜ਼ਾਲਮਾ।
ਉਹ ਜਾਂਦੀ ਜਾਂਦੀ ਜਾਂਦੀ, ਮੈਂ ਜਾਣਾ ਸਾਈਕਲ ਤੇ, ਫੂਕ ਨਿਕਲਦੀ
ਜਾਂਦੀ, ਮੈਂ ਸਾਈਕਲ ਤੇ ਫੂਕ ਨਿਕਲਦੀ ਜਾਂਦੀ, ਮੈਂ ਸਾਈਕਲ ਤੇ ਨਿਕਲਦੀ ਜਾਂਦੀ।
ਡਾਂਸ ਗਾਓ, ਡਾਂਸ।
ਪਤੰਗ ਵਾਲੀ ਡੋਰ ਮੇਰੀ ਕਿਨੇ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਕਿਨੇ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਮੈਂ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਮੈਂ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਮਾਈਏ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਮਾਈਏ
ਦਿਲਬਾਗ, ਇੱਧਰ ਆ ਜਾ।
ਘੜੋਲੀ ਵੱਜਦੀ ਤੇ ਮੈਨੂੰ ਕਿਤੇ ਗਾਗਰ ਵੱਜਦੀ ਸੁਣ ਮੁੰਡਿਆ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ ਵੇ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ ਵੇ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ।
ਹਰੇ ਖਾ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਇੱਕ ਖੇਤ ਮੇਰੇ ਮੋਟ ਬਾਜਰਾ, ਇੱਕ ਖੇਤ ਮੇਰੇ ਗੰਨੇ ਵੇ ਮੈਂ ਨੱਚਾਂ
ਹਾਣੀਆਂ, ਖੇਤਾਂ ਦੇ ਬੰਨੇ ਬੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ ਵੇ ਮੈਂ
ਨਹੀਂ ਨਾਚ ਕਰਦੇ।
ਚੋਣ ਜਾਨੀਆਂ, ਖੱਟੀ ਚੁੰਨੀ ਨੇ ਮੇਰਾ ਗਲ ਸੁੱਟਦਾ, ਸੜੇ ਕੱਟੇ ਦੇ ਪੱਲੇ ਨੇ ਸੜਾ ਜੇਠ ਕੁੱਟਦਾ, ਕੱਟੇ ਦੇ ਪੱਲੇ ਨੇ ਸੜਾ ਜੇਠ ਕੁੱਟਦਾ।
ਛੜੇ ਛੜੇ ਨੂੰ ਦੇਣ ਦਲਾਸਾ, ਮੌਜ ਪਰਾਵੋ ਰਹਿੰਦੀ, ਚੌਂਡਕਿਆਂ ਤੇ ਅੱਗ ਮਚ ਪੈਂਦੀ, ਆਪੇ ਗੁੱਲੀ ਲੈਂਦੀ, ਛੜਿਓ ਸਬਰ ਕਰੋ ਹੁਣ ਨੀ ਰੋਕ ਨਾ ਪੈਂਦੀ, ਛੜਿਓ ਸਬਰ ਕਰੋ ਹੁਣ ਨੀ ਰੋਕ ਨਾ ਪੈਂਦੀ, ਛੜਿਓ ਸਬਰ ਕਰੋ।
ਛੜੇ ਛੜੇ ਕੀ ਲਾਈਐ ਕੁੜੀਓ, ਛੜੇ ਛੜੇ ਕੀ ਲਾਈਐ ਕੁੜੀਓ, ਇਹ ਤਾਂ ਰੱਬ ਦੇ ਮਾਰੇ, ਇਹਨਾਂ ਛੜਿਆਂ ਨੂੰ ਨਾ ਝਿੜਕੀ ਮੁਟਿਆਰੇ,
ਇਹਨਾਂ ਛੜਿਆਂ ਨੂੰ ਨਾ ਝਿੜਕੀ ਮੁਟਿਆਰੇ, ਇਹਨਾਂ ਛੜਿਆਂ ਨੂੰ ਨਾ ਝਿੜਕੀ ਮੁਟਿਆਰੇ।
ਛੜਾ ਛੜਾ ਕੀ ਕਰਦੀ ਕੁੜੀਏ, ਛੜਾ ਛੜਾ ਕੀ ਕਰਦੀ ਕੁੜੀਏ, ਇੱਕ ਦਿਨ ਐਸਾ ਆਊਗਾ ਰੰਨਾਂ ਵਾਲੇ
ਭੁੱਖੇ ਮਰਨਗੇ ਛੜਾ ਪਰੌਂਠੇ ਖਾਊਗਾ, ਰੰਨਾਂ ਵਾਲੇ ਭੁੱਖੇ ਮਰਨਗੇ ਛੜਾ ਪਰੌਂਠੇ ਖਾਊਗਾ। ਪੀੜੀ ਅਕਲ ਦੇ ਅੰਨਿਆਂ ਵੇ, ਤੈਨੂੰ ਸਮਝਦੇ ਸੀਰੀ ਅਕਲ ਦੇ ਅੰਨਿਆਂ ਵੇ, ਤੈਨੂੰ ਸਮਝਦੇ ਸੀਰੀ ਅਕਲ ਦੇ ਅੰਨਿਆਂ ਵੇ, ਤੈਨੂੰ ਸਮਝਦੇ ਸੀ।
ਜੇਠ ਜਠਾਣੀ ਅੰਦਰ ਸੌਂਦੇ, ਤੈਨੂੰ ਪਾਉਂਦੇ ਬਾਹਰ ਵੇ, ਦੱਸ ਕਿਵੇਂ ਵਧੂ,
ਕਿਵੇਂ ਵਧੂ ਪਰਿਵਾਰ ਵੇ, ਕੁਝ ਵੀ ਨਹੀਂ ਹੋਇਆ। ਕਿਵੇਂ ਵਧੂ ਪਰਿਵਾਰ ਵੇ, ਦੱਸ ਕਿਵੇਂ ਵਧੂ।
ਜੇਠ ਜਠਾਣੀ ਅੰਦਰ ਪੈਂਦੇ, ਤੈਨੂੰ ਦਿੰਦੇ ਪੀੜੀ ਅਕਲ ਦਿਆ ਬੇਸੁਨਿਆ, ਤੈਨੂੰ ਸਮਝਦੇ ਸੀਰੀ ਅਕਲ ਦਿਆ
ਬੇਸੁਨਿਆ, ਤੈਨੂੰ ਸਮਝਦੇ ਸੀਰੀ ਅਕਲ ਦਿਆ ਬੇਸੁਨਿਆ, ਤੈਨੂੰ ਸਮਝਦੇ ਸੀਰੀ ਅਕਲ ਦਿਆ ਬੇਸੁਨਿਆ।
ਦੇ ਕੇ ਬੂਰਾ ਝੋਟਾ ਵੇ ਤੂੰ ਉਹਦੀ ਪੂਛ ਫੜੀ,
ਮੈਂ ਮਾਰੂੰਗੀ ਸੋਟਾ ਵੇ ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਸੋਟਾ ਤੂੰ ਉਹਦੀ ਪੂਛ ਪਟਾਵੇ ਚਾਟਾ ਨੀ ਵਿੱਚ ਕੌਣ ਲੜੇ, ਕੌਣ ਪਟਾਵੇ ਚਾਟਾ।
ਚੱਲਿਆ ਸੀ ਮੱਝ ਖਰੀਦਣ, ਖਰੀਦ ਲਿਆਇਆ ਟੱਟੂ ਨੀ ਮੰਨੋ ਦੇ ਵਿਹੜੇ ਦੀ ਜੜ ਪੱਟੂ ਨੀ ਮੰਨੋ ਦੇ ਜਾਣਾ, ਵਿਹੜੇ ਦੀ ਜੜ ਪੱਟੂ ਨੀ ਮੰਨੋ ਦੇ ਜਾਣਾ, ਵਿਹੜੇ ਦੀ ਜੜ ਪੱਟੂ ਨੀ ਮੰਨੋ ਦੇ ਜਾਣਾ।
ਮਾਪੇ ਤੇਰਿਆਂ ਨੇ ਅੱਡ ਕਰ ਦਿੱਤਾ, ਦੇ ਕੇ ਛੱਪੜ ਤੇ ਘਰ ਵੇ, ਉੱਥੇ ਡੱਡੂ ਬੋਲਦੇ
ਮੈਨੂੰ ਲੱਗਦਾ ਡਰ ਵੇ, ਉੱਥੇ ਡੱਡੂ ਬੋਲਦੇ ਮੈਨੂੰ ਲੱਗਦਾ ਡਰ ਵੇ, ਉੱਥੇ ਡੱਡੂ ਬੋਲਦੇ।
ਮੈਨੂੰ ਕੁਛ ਨਹੀਂ ਹੁੰਦਾ ਸੀ, ਤੂੰ ਬਣਾ ਲਓ।
ਹੌਸਲਾ ਮੇਰਾ ਵੇਖ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇਖ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇਖ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ।
ਵੇ ਗਿੱਟੇ ਗੋਡੇ ਦੁਖਦੇ ਮੇਰੇ, ਗਿੱਟੇ ਗੋਡੇ ਦੁਖਦੇ ਮੇਰੇ, ਸਰੀਰ ਜਾਂਦਾ ਏ ਕੁੜੀ ਡਾਕਟਰਾਂ ਦੇ ਜਾਵੇ, ਤਾਪ ਚੜੇ ਦੀ ਕੁੜੀ ਡਾਕਟਰਾਂ ਦੇ ਜਾਵੇ,
ਤਾਪ ਚੜੇ ਦੀ ਕੁੜੀ ਡਾਕਟਰਾਂ ਦੇ ਜਾਵੇ, ਤਾਪ ਚੜੇ ਦੀ ਕੁੜੀ ਡਾਕਟਰਾਂ ਦੇ ਜਾਵੇ।
ਇੱਧਰ ਆ ਜਾ, ਇੱਥੇ ਆ ਜਾ।
ਤੇ ਵੀ ਬਥੇਰੇ ਤੈਨੂੰ ਲੱਗ ਜੂ ਪਤਾ, ਆਜਾ ਨੱਚ ਬਰਾਬਰ ਮੇਰੇ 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 ਤੈਨੂੰ ਲੱਗ ਜੂ।
ਦੋ ਭੈਣਾਂ ਇੱਕੋ ਜਿਹੀਆਂ ਭੱਜ ਕੇ ਗਿੱਧੇ ਵਿੱਚ ਵੜੀਆਂ,
ਦੋਏ ਭੈਣਾਂ ਇੱਕੋ ਜੀਆਂ ਭੱਜ ਕੇ ਗਿੱਧੇ ਵਿੱਚ ਵੜੀਆਂ, ਦੋਏ ਭੈਣਾਂ ਇੱਕੋ ਜੀਆਂ ਭੱਜ ਕੇ ਗਿੱਧੇ ਵਿੱਚ ਵੜੀਆਂ ਦੋ ਭੈਣਾਂ ਇੱਕੋ ਜਿਹੀਆਂ, ਭੱਜ ਕੇ ਗਿੱਧੇ ਵਿੱਚ ਵੜੀਆਂ ਦੋ ਭੈਣਾਂ, ਭੱਜ ਕੇ ਗਿੱਧੇ ਵਿੱਚ ਵੜੀਆਂ।
ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗੂ
ਖਿੜੀਆਂ, ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗੂ ਖਿੜੀਆਂ, ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗੂ ਖਿੜੀਆਂ।
ਤਮਾਸ਼ੇ ਹੋਏ, ਲੈ ਲੋ ਦਾਲ ਭੁਜੀਆ, ਲੈ ਲੋ ਦਾਲ ਛੋਲੇ, ਲੈ ਲੋ ਦਾਲ ਭੁਜੀਆ, ਲੈ ਲੋ ਦਾਲ ਛੋਲੇ, ਲੈ ਲੋ ਦਾਲ ਭੁਜੀਆ, ਲੈ ਲੋ ਦਾਲ ਛੋਲੇ। ਕਰਨ ਜਿਨ੍ਹਾਂ ਦੇ ਕੋਲੋਂ ਗੋਲੀ ਖੇਤ ਜਿਨ੍ਹਾਂ ਦੇ ਆਈਆਂ, ਗਿੱਧਾ ਪਾ ਚੱਲੀਆਂ ਨਣਦਾਂ ਤੇ ਭਰਜਾਈਆਂ,
ਗਿੱਧਾ ਪਾ ਚੱਲੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਚੱਲੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਚੱਲੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਚੱਲੀਆਂ ਨਣਦਾਂ ਪਾਈਆਂ ਪਾਈਆਂ। ਰੰਟ ਫਰੰਟ ਕਰੋ, ਬਹੁਤ ਬੋਲੀਆਂ ਪਾਈਆਂ, ਰੰਟ ਫਰੰਟ ਕਰੋ, ਬਹੁਤ ਬੋਲੀਆਂ ਪਾਈਆਂ।